ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸਾਡੀ ਗੱਲ ਜਿਹੜੀ ਅੱਗੇ ਤੱਕ ਪਹੁੰਚਾਈ ਹੈ। ਇਹ ਸਾਨੂੰ ਪੂਰਾ ਭਰੋਸਾ ਹੈ ਵੀ ਜਦੋਂ ਤੱਕ ਮਤਲਬ ਸਾਨੂੰ ਕਿਤੇ ਜਗ੍ਹਾ ਨਹੀਂ ਦਿੰਦੇ, ਉਦੋਂ ਤੱਕ ਉਠਾਲਣਗੇ ਨਹੀਂ, ਕਿਉਂਕਿ ਅਸੀਂ ਉਹਨਾਂ ਤੇ ਪੂਰਾ ਸਾਨੂੰ ਭਰੋਸਾ ਦਵਾਇਆ।
एक्चुअली हमारे 116 दुकानदारों की ही रिट पिटीशन पेंडिंग पड़ी है हाई कोर्ट में, ऑनरेबल हाई कोर्ट में। तो उन्होंने उसी को रिव्यू किया और उसी को जो नोटिस दिए थे, जो एक्स्ट्रा नोटिस हैं, जिनकी इंक्रोचमेंट वगैरह है, उसके बारे में हमारी एसोसिएशन का उनके साथ कोई लिंक नहीं।
यही बात फाइनल हुई थी कि भी हर जगह चंडीगढ़ में स्पेशल मार्केट बने, चाहे वो लोहा मंडी है, चाहे वो फिश मार्केट है, चाहे वो इलेक्ट्रॉनिक्स मार्केट है, चाहे वो लक्कड़ मंडी है, इसी तरह से फर्नीचर मार्केट की साइज है। उन्होंने हमारी बात को इसको माना है और कहा कि जैसी पॉलिसी बनेगी आपको बता दी जाएगी। जब तक पॉलिसी बनेगी जब तक यहाँ से नहीं हटाया जाएगा।
जो दुकानों के साइजेस हैं वो उन्होंने पॉलिसी में जो बनाएंगे, जैसे उनकी बनती है, जैसे मार्बल मार्केट वालों के बने हैं, साइजेस बना रहे हैं, उस हिसाब से हमारे को भी बना के देंगे। और जो प्राइजेज हैं we are ready to pay, वो हमें पे करने पड़ेंगे और हम पे करेंगे।
ਗੱਲ ਕਰੀਏ ਮੁੱਦਾ ਚੰਡੀਗੜ੍ਹ ਫਰਨੀਚਰ ਮਾਰਕੀਟ ਦਾ, ਤਾਂ ਕਿਤੇ ਨਾ ਕਿਤੇ ਇੱਕ ਤਲਵਾਰ ਜਿਹੜੀ ਹੈ ਚੰਡੀਗੜ੍ਹ ਫਰਨੀਚਰ ਮਾਰਕੀਟ ਦੇ ਉੱਤੇ ਲਗਾਤਾਰ ਟੰਗੀ ਹੋਈ ਸੀ। ਕਿਹਾ ਜਾ ਰਿਹਾ ਸੀਗਾ ਕਿ ਇਹ ਮਾਰਕੀਟ ਜਿਹੜੀ ਹੈ ਉਹ ਹੁਣ ਟੁੱਟ ਜਾਏਗੀ ਔਰ ਜਿਹੜੇ 116 ਇਸ ਫਰਨੀਚਰ ਮਾਰਕੀਟ 'ਚ ਦੁਕਾਨਦਾਰ ਨੇ, ਉਹਨਾਂ ਦੇ ਮਨ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਖੜਾ ਸੀਗਾ ਕਿ ਉਹ ਜੇਕਰ ਉਹਨਾਂ ਦੀਆਂ ਦੁਕਾਨਾਂ ਟੁੱਟ ਜਾਣਗੀਆਂ ਤੇ ਉਹ ਕਿੱਧਰ ਨੂੰ ਜਾਣਗੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਜੋ ਖਬਰ ਸਾਹਮਣੇ ਆਈ ਹੈ, ਪ੍ਰਸ਼ਾਸਨ ਦੇ ਨਾਲ ਜਿਹੜਾ ਹੈ ਮੁਲਾਕਾਤ ਜਿਹੜੀ ਹੈ ਨਾ ਫਰਨੀਚਰ ਮਾਰਕੀਟ ਦੇ ਜਿਹੜੇ ਐਸੋਸੀਏਸ਼ਨ ਹੈਗੀ ਹੈ ਉਹਨਾਂ ਨਾਲ ਹੋਈ ਹੈ। ਔਰ ਉਸ ਮੁਲਾਕਾਤ ਦੇ ਵਿੱਚ ਨਿਕਲ ਕੇ ਕੀ ਸਾਹਮਣੇ ਆਇਆ, ਕਿਉਂਕਿ ਅੱਜ ਦਾ ਤਰੀਕ ਜਿਹੜੀ ਹੈ ਉਹ ਅਖੀਰਲੀ ਤਰੀਕ ਦੱਸੀ ਜਾ ਰਹੀ ਹੈ, 28 ਤਰੀਕ ਅਖੀਰਲੀ ਤਰੀਕ ਸੀਗੀ। ਤਸਵੀਰਾਂ ਤੁਹਾਨੂੰ ਉਸ ਨੋਟਿਸ ਦੀਆਂ ਵੀ ਦਿਖਾ ਦਿੰਦੇ ਹਾਂ ਜੋ ਨੋਟਿਸ ਹਰ ਇੱਕ ਫਰਨੀਚਰ ਮਾਰਕੀਟ ਦੀ ਦੁਕਾਨ ਦੇ ਉੱਤੇ ਲੱਗਿਆ ਹੋਇਆ। ਆਹ ਉਹ ਨੋਟਿਸ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਸ ਦੇ ਵਿੱਚ ਹਰ ਇੱਕ ਚੀਜ਼ ਮੈਂਸ਼ਨ ਸੀਗੀ ਕਿ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਜਿਹੜੇ ਕਿ 29 ਸਤੰਬਰ 2023 ਨੂੰ ਆਏ ਸੀਗੇ, ਉਹਨਾਂ ਹੁਕਮਾਂ ਦੇ ਮੁਤਾਬਕ 28 ਤਰੀਕ ਤੱਕ ਇਹਨਾਂ ਕੋਲ ਅਲਟੀਮੇਟਮ ਸੀਗਾ ਔਰ ਉਸ ਤੋਂ ਪਹਿਲਾਂ ਇਹਨਾਂ ਦੇ ਪ੍ਰਸ਼ਾਸਨ ਨਾਲ ਮੁਲਾਕਾਤ ਹੋਈ ਹੈ। ਗੱਲਬਾਤ ਜ਼ਰੂਰ ਕਰਾਂਗੇ। ਸੰਜੀਵ ਜੀ ਸਾਡੇ ਨਾਲ ਮੌਜੂਦ ਨੇ ਜੋ ਕਿ ਇਸ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਨੇ। ਸੰਜੀਵ ਜੀ, ਡੀਸੀ ਸਾਹਿਬ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਚੰਡੀਗੜ੍ਹ ਦੇ, ਕੀ ਕੁਝ ਗੱਲਬਾਤ ਹੋਈ ਹੈ? ਪਾਲਿਸੀ ਦਾ ਜ਼ਿਕਰ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਸੀਗਾ, ਕੀ ਨਤੀਜਾ ਕੀ ਨਿਕਲ ਕੇ ਸਾਹਮਣੇ ਆਇਆ ਇਸ ਪੂਰੀ ਮੁਲਾਕਾਤ ਦਾ?
नतीजा, प्रशासन ने हमारी बात बिल्कुल ध्यान से सुनी जी। जो पॉइंट्स थे हमने उनको बता दिए कि जहाँ भी जाएं हम इकट्ठे भेजें हमारे को। तो उन्होंने हमें कहा है कि हम पॉलिसी बना के जो भी रिव्यू बनेगा वो हम आपको बता देंगे। उन्होंने हमारे लेटर हेड पे जो जो पॉइंट्स उन्होंने दिए थे वो पॉलिसी मैटर के, वो हमने उनको दे दिए।
ਮਤਲਬ ਤੁਸੀਂ ਪੁਆਇੰਟਸ ਦੀ ਗੱਲ ਕਰ ਰਹੇ ਹੋ, ਉਸ ਦੇ ਵਿੱਚ ਸਭ ਤੋਂ ਅਹਿਮ ਪੁਆਇੰਟ ਕੀ ਸੀਗਾ? ਕਿਉਂਕਿ
सबसे पहले कि इकट्ठा भेजा जाए हमारे को, हमारे परिवार जो 116 और 10,000 फैमिली हमारे साथ जुड़ी हुई हैं वो बेघर ना हो जाए। तो उन्होंने इस बात को पूरा ध्यान से सुना और हमारे को आश्वासन दिया है कि जो भी पॉलिसी मैटर बनेगा हम आपको रिव्यू करके बताएंगे, तब तक ये होल्ड है।
ਮਤਲਬ ਇਨ ਸ਼ਾਰਟ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਤੁਸੀਂ ਇਸ ਜਗ੍ਹਾ ਨੂੰ ਛੱਡ ਕੇ ਜਾਣ ਲਈ ਤਿਆਰ ਹੋ।
बिल्कुल बिल्कुल, जो भी पॉलिसी उनकी बनेगी हम उनको मानने को तैयार हैं।
ਪਰ ਇਸ ਦੇ ਵਿੱਚ ਫਿਰ ਇੱਕ ਸਵਾਲ ਇਹ ਵੀ ਖੜਾ ਹੁੰਦਾ ਕਿ ਕੱਲੀਆਂ 116 ਦੁਕਾਨਾਂ ਨਹੀਂ, ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਹੈਗੀਆਂ ਨੇ, ਉਹਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹ ਦੁਕਾਨਦਾਰ ਵੀ ਤੁਹਾਡੇ ਨਾਲ ਮੌਜੂਦ ਸੀ ਕਿ ਤੁਹਾਡੇ ਸਿਰਫ 116 ਦੁਕਾਨਦਾਰਾਂ ਨੂੰ ਲੈ ਕੇ ਗੱਲਬਾਤ ਹੋਈ ਸੀ?
एक्चुअली हमारे 116 दुकानदारों की ही रिट पिटीशन पेंडिंग पड़ी है हाई कोर्ट में, ऑनरेबल हाई कोर्ट में। तो उन्होंने उसी को रिव्यू किया और उसी को जो नोटिस दिए थे, जो एक्स्ट्रा नोटिस हैं, जिनकी इंक्रोचमेंट वगैरह है, उसके बारे में हमारी एसोसिएशन का उनके साथ कोई लिंक नहीं।
ਮਤਲਬ ਕਿ ਜੇਕਰ ਗੱਲ ਕਰੀਏ ਤਾਂ ਕਿਉਂਕਿ ਅੱਜ ਇਹਨਾਂ ਨੇ ਕਿਹਾ ਸੀਗਾ ਕਿ ਸ਼ਾਇਦ ਕਾਰਵਾਈ ਹੋ ਸਕਦੀ ਹੈ, ਬੁਲਡੋਜ਼ਰ ਚੱਲ ਸਕਦਾ ਹੈ। ਤੇ ਕੀ ਮੰਨੀਏ ਕਿ ਕਿੰਨੇ ਸਮੇਂ ਦੇ ਲਈ ਇਹ ਜਿਹੜੀ ਤਲਵਾਰ ਲਟਕ ਰਹੀ ਸੀ ਬੁਲਡੋਜ਼ਰ ਜਿਹੜੀ, ਉਹ ਟਲ ਗਈ ਹੈ?
वो तो अब एडमिनिस्ट्रेशन ही बताएगा जी। जो उन्होंने हमसे मांगा था, हमने उनको प्रोवाइड कर दिया। अब उन्होंने हमारे को यही आश्वासन दिया है कि जो पॉलिसी बनेगी, हम आपको रिव्यू करके बताएंगे। जो उनके टर्म्स एंड कंडीशन होंगे, उस टाइम पता लगेगा।
ਕਿਹਾ ਇਹ ਵੀ ਜਾ ਰਿਹਾ ਸੀਗਾ ਕਿ ਹੋ ਸਕਦਾ ਹੈ ਕਿ ਕੱਲ ਨੂੰ ਕਾਰਵਾਈ ਜਿਹੜੀ ਹੈ ਹੋਏਗੀ। ਉਹ ਕੱਲ ਨੂੰ ਜਿਹੜੀ ਕਾਰਵਾਈ ਹੋਣ ਦੀ ਗੱਲ ਹੋਈ ਸੀ, ਉਹ ਕਿਹਦੇ ਨਾਲ ਹੋਈ ਹੈ, ਕਿ ਉਹ ਕਿਸ ਥਾਂ ਤੇ ਕਾਰਵਾਈ ਹੋਏਗੀ?
नहीं, इसके बारे में हमें उन्होंने कुछ नहीं कहा। उन्होंने कहा कि जिनके जवाब हमारे पास आ गए हैं लेटर हेड पे, हम उनको पॉलिसी बनने तक उनको अवॉइड करेंगे। बाकी जो अगर कोई इंक्रोचमेंट करेगा, हम किसी को नहीं छोड़ेंगे।
ਮਤਲਬ ਕੋਈ ਜਗ੍ਹਾ ਨਜਾਇਜ਼ ਕਬਜ਼ਾ ਕਰੇਗਾ ਤਾਂ ਕਿਸੇ ਨੂੰ ਨਹੀਂ ਛੱਡਾਂਗੇ। ਤੁਸੀਂ ਵੀ ਮੀਟਿੰਗ ਦੇ ਵਿੱਚ ਨਾਲ ਸੀਗੇ, ਕੀ ਲੱਗਦਾ ਕਿ ਇਹ ਇੱਕ ਰਾਹਤ ਭਰੀ ਗੱਲ ਹੈਗੀ ਹੈ ਖਾਸ ਕਰਕੇ ਦੁਕਾਨਦਾਰਾਂ ਲਈ?
प्रशासन ने हमारी बात सुनी है जी, राहत की बात है ये। यही बात फाइनल हुई थी कि भी हर जगह चंडीगढ़ में स्पेशल मार्केट बने, चाहे वो लोहा मंडी है, चाहे वो फिश मार्केट है, चाहे वो इलेक्ट्रॉनिक्स मार्केट है, चाहे वो लक्कड़ मंडी है, इसी तरह से फर्नीचर मार्केट भी बसाई जाए। उन्होंने हमारी बात को इसको माना है और कहा कि जैसी पॉलिसी बनेगी, आपको बता दी जाएगी। जब तक पॉलिसी बनेगी, जब तक यहाँ से नहीं हटाया जाएगा।
ਮਤਲਬ ਪਾਲਿਸੀ ਬਣਨ ਤੱਕ ਦਾ ਤੁਹਾਡੇ ਕੋਲ ਟਾਈਮ ਹੈਗਾ। ਕੀ ਲੱਗਦਾ ਹੈ ਕਿ ਜਿਹੜਾ ਪਾਲਿਸੀ ਦਾ ਜ਼ਿਕਰ ਇੱਥੇ ਲਗਾਤਾਰ ਕੀਤਾ ਜਾ ਰਿਹਾ ਹੈ, ਜੋ ਪਾਲਿਸੀ ਦਾ ਜ਼ਿਕਰ ਲਗਾਤਾਰ ਇੱਥੇ ਕੀਤਾ ਜਾ ਰਿਹਾ ਹੈ, ਲੱਗਦਾ ਕਿ ਜਿਸ ਪ੍ਰਸ਼ਾਸਨ ਪੂਰਨ ਤਰੀਕੇ ਨਾਲ ਖਿਆਲ ਰੱਖੇਗਾ? ਕਿਉਂਕਿ ਪ੍ਰਸ਼ਾਸਨ ਜਿੱਥੇ ਜਦੋਂ ਨੋਟਿਸ ਲੱਗਾ ਸੀਗਾ, ਉਸ ਦਿਨ ਸ਼ਾਇਦ ਦੁਕਾਨਦਾਰਾਂ ਦੇ ਕਹਿ ਸਕਦੇ ਆ ਕਿ ਮਨਾਂ ਦੇ ਵਿੱਚ ਡਰ ਸੀਗਾ, ਲੱਗਦਾ ਉਹ ਡਰ ਕਿਤੇ ਨਾ ਕਿਤੇ ਘਟਿਆ?
ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸਾਡੀ ਗੱਲ ਜਿਹੜੀ ਅੱਗੇ ਤੱਕ ਪਹੁੰਚਾਈ ਹੈ। ਇਹ ਸਾਨੂੰ ਪੂਰਾ ਭਰੋਸਾ ਹੈ ਵੀ ਜਦੋਂ ਤੱਕ ਮਤਲਬ ਸਾਨੂੰ ਕਿਤੇ ਜਗ੍ਹਾ ਨਹੀਂ ਦਿੰਦੇ, ਉਦੋਂ ਤੱਕ ਉਠਾਲਣਗੇ ਨਹੀਂ, ਕਿਉਂਕਿ ਅਸੀਂ ਉਹਨਾਂ ਤੇ ਪੂਰਾ ਸਾਨੂੰ ਭਰੋਸਾ ਦਵਾਇਆ ਉਹਨਾਂ ਨੇ। ਇਸ ਕਰਕੇ ਇਹ ਸਾਨੂੰ ਪੂਰਾ ਯਕੀਨ ਹੈ। ਸੋ ਬਾਕੀ ਸਾਡੀ ਡਿਮਾਂਡ ਵੀ ਇਹੀ ਸੀਗੀ, ਮੰਗ ਵੀ ਇਹੀ ਹੈ ਹੁਣ ਤੱਕ ਵੀ ਸਾਨੂੰ ਕਿਤੇ ਨਾ ਕਿਤੇ ਸੈਟਲ ਕੀਤਾ ਜਾਵੇ, ਉਜਾੜਾ ਨਾ ਕੀਤਾ ਜਾਵੇ। ਸੋ ਉਹਨਾਂ ਨੇ ਸਾਡੀ ਗੱਲ ਬੜੇ ਗੌਰ ਨਾਲ ਸੁਣੀ ਡੀਸੀ ਸਾਹਿਬ ਨੇ, ਤੇ ਉਸ ਤੋਂ ਬਾਅਦ ਸਾਨੂੰ ਉਹਨਾਂ ਦਾ ਯਕੀਨ ਹੈ ਪੂਰਾ ਉਹਨਾਂ ਤੇ। ਹਾਂਜੀ।
ਇੱਕ ਵੱਡਾ ਸਵਾਲ ਸੰਜੀਵ ਜੀ ਇੱਥੇ ਜ਼ਰੂਰ ਖੜਾ ਹੋ ਜਾਂਦਾ, ਜਦੋਂ ਇੱਦਾਂ ਪਾਲਿਸੀ ਬਣਦੀ ਹੈ, ਉਸ ਦੇ ਵਿੱਚ ਇਹ ਵੀ ਸਵਾਲ ਜ਼ਰੂਰ ਖੜਾ ਹੋ ਜਾਂਦਾ ਕਿ ਜਿਹੜੀਆਂ ਦੁਕਾਨਾਂ ਸਰਕਾਰੀ ਤੌਰ ਤੇ, ਐਡਮਿਨਿਸਟ੍ਰੇਟਿਵ ਤੌਰ ਤੇ ਤੁਹਾਨੂੰ ਬਣਾ ਕੇ ਮਿਲਣਗੀਆਂ, ਉਹਨਾਂ ਦੀ ਪ੍ਰਾਈਸਿਸ ਵੀ ਫਿਕਸ ਐਡਮਿਨਿਸਟ੍ਰੇਸ਼ਨ ਕਰੇਗੀ, ਉਹਨਾਂ ਪ੍ਰਾਈਸਿਸ ਨੂੰ ਕੀ ਤੁਸੀਂ ਲੋਕ ਭਰਨ ਲਈ ਤਿਆਰ ਹੋ? ਔਰ ਖਾਸ ਕਰਕੇ ਇੱਕ ਸਵਾਲ ਇਹ ਵੀ ਆ ਜਾਂਦਾ ਕਿ ਦੁਕਾਨਾਂ ਦੇ ਸਾਈਜ਼ਸ ਨੂੰ ਲੈ ਕੇ ਕਈ ਵਾਰੀ ਸਵਾਲ ਖੜੇ ਹੋ ਜਾਂਦੇ ਨੇ।
जो दुकानों के साइजेस हैं, वो उन्होंने पॉलिसी में जो बनाएंगे, जैसे उनकी बनती है, जैसे मार्बल मार्केट वालों के बने हैं, साइजेस बना रहे हैं, उस हिसाब से हमारे को भी बना के देंगे। और जो प्राइजेज हैं, we are ready to pay। वो हमें पे करने पड़ेंगे और हम पे करेंगे।
ਤੇ ਕੀ ਜਿਸ ਤਰੀਕੇ ਨਾਲ ਸੁਰੱਖਿਆ ਨੂੰ ਲੈ ਕੇ ਲਗਾਤਾਰ ਤੁਹਾਡੀ ਲੇਬਰ ਨੂੰ ਲੈ ਕੇ, ਲੇਬਰ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਵਕਤ ਇੱਕ ਕਹਿ ਸਕਦੇ ਹਾਂ ਕਿ ਰਾਹਤ ਹੈਗੀ ਹੈ?
नहीं, उनको भी हमने बिल्कुल जी, जिसका रोजी रोटी बच जाए वो तो राहत का तो एकदम मतलब एक तरह फरिश्ता है हमारे लिए।
ਹੂੰ ਹੂੰ
हम प्रशासन और आप मीडिया परिवार का सब बहुत बहुत धन्यवाद करते हैं कि जिन्होंने हमारी बात सुनी और यहाँ तक हम पहुँचे हैं।
ਹੂੰ
आगे भी भगवान की आशीर्वाद से ये काम होगा।
ਹੂੰ ਹੂੰ ਇੱਕ ਰਿਟ ਪਟੀਸ਼ਨ ਜਿਹੜੀ ਹੈ ਉਹ 10 ਜੁਲਾਈ ਨੂੰ ਜਿਹੜੀ ਹੈ ਉਸ ਦੇ ਵਿੱਚ ਉਹ ਕੇਸ ਦੇ ਉੱਤੇ ਵੀ ਸੁਣਵਾਈ ਜਿਹੜੀ ਹੈ ਕਿਤੇ ਨਾ ਕਿਤੇ ਹਾਈ ਕੋਰਟ 'ਚ ਹੋਣੀ ਹੈ। ਉਹ ਵੀ ਸ਼ਾਇਦ ਇਸੇ ਕੇਸ ਨੂੰ ਲੈ ਕੇ ਰਿਲੇਟਡ ਹੈਗੀ ਹੈ ਕਿ ਉਹਨਾਂ ਚੀਜ਼ਾਂ ਦੇ ਵਿੱਚ, ਉਸ ਪਟੀਸ਼ਨ ਦੇ ਵਿੱਚ ਇਸ ਹਿੱਸੇ ਨੂੰ ਰੱਖਿਆ ਜਾਏਗਾ, ਇਸ ਨੋਟਿਸ ਨੂੰ ਰੱਖਿਆ ਜਾਏਗਾ?
अब ये तो हमारे वकील साहब ही बता पाएंगे, पर जो चीज़ें हमने उनसे मांगी हैं यही चीज़ें हमने अपनी रिट पिटीशन में लिखी हुई हैं।
ਹੂੰ ਹੂੰ
बाकी एडमिनिस्ट्रेशन उसको कैसे कवर अप करता है, कैसे उसको लेता है, ये पॉलिसी मैटर है, इसके बारे में हम कुछ नहीं कर पाएंगे। पर यह है कि हमारा जो मीटिंग हुई है बहुत अच्छे माहौल में हुई है, हम उनका बहुत बहुत धन्यवाद करते हैं।
ਹੂੰ ਠੀਕ ਹੈ, ਠੀਕ ਹੈ। ਕਹਿ ਰਹੇ ਨੇ ਕਿ ਪ੍ਰਸ਼ਾਸਨ ਨਾਲ ਬੈਠਕ ਜਿਹੜੀ ਹੈ ਉਹ ਬਹੁਤ ਚੰਗੇ ਮਾਹੌਲ ਦੇ ਵਿੱਚ ਹੋਈ ਹੈ ਔਰ ਉਸ ਮਾਹੌਲ ਦੇ ਚੱਲਦੇ ਕਿਤੇ ਨਾ ਕਿਤੇ ਇੱਕ ਤਲਵਾਰ ਜਿਹੜੀ ਲਗਾਤਾਰ ਫਰਨੀਚਰ ਮਾਰਕੀਟ ਦੇ ਉੱਤੇ ਢੱਠਣ ਦੀ ਲਟਕ ਰਹੀ ਸੀ, ਉਹ ਦੀਵਾਰ ਜਿਹੜੀ ਕਿਤੇ ਨਾ ਕਿਤੇ ਇਸ ਵਕਤ ਜਿਹੜੀ ਹੈ ਉਹ ਨਿਕਲਦੀ ਹੋਈ ਨਜ਼ਰ, ਤਲਵਾਰ ਜਿਹੜੀ ਹੈ ਉਸ ਦਾ ਖਤਰਾ ਜਿਹੜਾ ਕਿਤੇ ਨਾ ਕਿਤੇ ਮੰਡਰਾ ਰਿਹਾ ਸੀਗਾ ਉਹ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਇਹ ਜਗ੍ਹਾ ਛੱਡਣ ਨੂੰ ਤਿਆਰ ਬੈਠੇ ਨੇ, ਜਗ੍ਹਾ ਛੱਡ ਵੀ ਦੇਣਗੇ, ਪਰ ਪ੍ਰਸ਼ਾਸਨ ਸਿਰਫ ਇੱਕ ਪਾਲਿਸੀ ਬਣਾਵੇ ਜਿਸ ਦੇ ਉੱਤੇ ਪਾਲਿਸੀ ਦੇ ਉੱਤੇ ਜਿਹੜਾ ਪ੍ਰਸ਼ਾਸਨ ਕੰਮ ਕਰੇ ਔਰ ਇਹਨਾਂ ਨੂੰ ਜਗ੍ਹਾ ਦੇਵੇ, ਔਰ ਜੇ ਜਗ੍ਹਾ ਪ੍ਰਸ਼ਾਸਨ ਇਹਨਾਂ ਨੂੰ ਦਿੰਦੀ ਹੈ ਤੇ ਉਸ ਦੇ ਲਈ ਇਹ ਪੇ ਕਰਨ ਨੂੰ ਵੀ ਤਿਆਰ ਨੇ। ਕੈਮਰਾ ਪਰਸਨ ਗੁਰਸਾਹਿਬ ਦੇ ਨਾਲ Sahil Narula, living India news, Chandigarh.